ਅਸੀਂ ਦੁਖੀ ਹਾਂ
ਕਸ਼ਮੀਰ ਦੇ, ਤੇਰੇ ਦਰ ਆਏ।
ਦੁਖੀ
ਹਾਂ ਕਸ਼ਮੀਰ ਦੇ, ਤੇਰੇ ਦਰ ਆਏ। ਸਾਡੇ ਤੇ ਸਰਕਾਰ ਨੇ ਬਹੁਤ ਜ਼ੁਲਮ ਕਮਾਏ ਹੋ, ਸਾਡੇ ਤੇ ਸਰਕਾਰ ਨੇ ਬਹੁਤ ਜ਼ੁਲਮ ਕਮਾਏ।
ਉਹਨੇ ਟਿੱਕੇ ਲਾਣੋਂ ਵਰਜਿਆ। ਉਹਨੇ
ਟਿੱਕਾ ਲਾਣੋਂ ਵਰਜਿਆ, ਨਾਲੇ ਜੰਜੂ ਲਾਹੇ।
ਟਿੱਕੇ
ਲਾਣੋਂ ਵਰਜਿਆ, ਨਾਲੇ ਜੰਜੂ ਲਾਹੇ। ਮੰਦਰਾਂ ਵਿੱਚੋਂ ਪਾਠ ਨੇ ਸਭ ਬੰਦ ਕਰਾਏ ਹੋ, ਮੰਦਰਾਂ ਵਿੱਚੋਂ ਪਾਠ ਨੇ ਸਭ ਬੰਦ ਕਰਾਏ।
ਨਾ ਰਹੀ ਨਿਸ਼ਾਨੀ ਧਰਮ ਦੀ,
ਹਿੰਦੂ ਕਰਲਾਏ।
ਰਹੀ ਨਿਸ਼ਾਨੀ
ਧਰਮ ਦੀ, ਹਿੰਦੂ ਕੁਰਲਾਏ।
ਚੁੱਕ ਲੈ
ਜਾਂਦੇ ਲੜਕੀਆਂ ਨਾ ਕੋਈ ਛਡਾਏ ਹੋ, ਚੁੱਕ ਲੈ ਜਾਂਦੇ ਲੜਕੀਆਂ ਨਾ ਕੋਈ ਛਡਾਏ।
ਉਹਨੇ ਤੇਗਾਂ ਤਾਰ ਲੰਘਾ ਦਿੱਤੇ ਹੋ ਓ ਉਹਨੇ
ਤੇਗਾਂ ਤਾਰ ਲੰਘਾ ਦਿੱਤੇ ਮਾਵਾਂ ਦੇ ਜਾਏ,
ਤੇਗਾਂ
ਤਾਰ ਲੰਘਾ ਦਿੱਤੇ ਮਾਵਾਂ ਦੇ ਜਾਏ।
ਇਨ ਸਤਿਗੁਰ
ਬਾਝੋਂ ਦਿਲਬਰਾ ਕਿਹੜਾ ਧਰਮ
ਬਚਾਏ ਹੋ, ਸਤਿਗੁਰ ਬਾਝੋਂ
ਬਾਝੋਂ ਦਿਲਬਰਾ ਕਿਹੜਾ ਧਰਮ ਬਚਾਏ ਹੋ,
ਸਤਿਗੁਰ ਬਾਝੋਂ ਕਿਹੜਾ ਧਰਮ ਬਚਾਏ ਹੋ।
ਦਿਲਬਰਾ
ਜਿਸ ਵੇਲੇ ਗੁਰਮੁਖ ਪਿਆਰਿਓ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ, ਅਰਦਾਸ ਕੀਤੀ, ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਸੰਗਤਾਂ ਵਿੱਚ ਬੈਠੇ ਗੁਰਮੁਖ ਪਿਆਰਿਓ ਕੀਰਤਨ ਸਰਵਣ ਕਰ ਰਹੇ ਨੇ, ਦਰਬਾਰ ਲੱਗ ਰਿਹਾ ਢਾਡੀ, ਜਿਵੇਂ ਢਾਡੀ ਦਰਬਾਰ ਲੱਗ ਰਿਹਾ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੀਰਤਨ ਸਰਵਣ ਕਰ ਰਹੇ ਨੇ। ਤੇ ਜਦੋਂ ਗੁਰਮੁਖ ਪਿਆਰਿਓ ਕਸ਼ਮੀਰੀ ਪੰਡਤਾਂ ਨੇ ਗੁਰਮੁਖ ਪਿਆਰਿਓ ਫਰਿਆਦ ਕਿਰਪੀ ਅਤੇ ਸਤਿਗੁਰੂ ਮਹਾਰਾਜ ਕਹਿੰਦੇ, ਆਓ ਪੰਡਤ ਜੀ ਕਿੱਥੋਂ ਆਏ ਹੋ, ਕਿਹੜੇ ਸ਼ਹਿਰੋਂ ਆਏ ਹੋ? ਕਹਿੰਦੇ ਅਸੀਂ ਕਸ਼ਮੀਰ ਤੋਂ ਚਾਲੇ ਪਾ ਕੇ ਆਏ ਹਾਂ।
ਪਰ ਸਾਡੀ ਫਰਿਆਦ ਕਿਸੇ ਨੇ ਨਹੀਂ ਸੁਣੀ, ਸਾਡਾ ਇਸ਼ਟ ਦੇਵਤਾ ਵੀ ਸਾਨੂੰ ਨਾ ਕਰ ਗਏ ਹੈ। ਗੁਰਮੁਖ ਪਿਆਰਿਓ, ਫਿਰ ਕਹਿਣ ਲੱਗੇ ਉਦੋਂ ਮੰਦਰਾਂ ਦੇ ਵਿੱਚ ਪਾਠ ਨੇ ਜਿਹੜੇ ਗੁਰਮੁਖ ਪਿਆਰਿਓ ਉਹ ਵੀ ਬੰਦ ਹੋ ਗਏ ਸੀ, ਔਰੰਗਜ਼ੇਬ ਨੇ ਕਰਾਤੇ ਸੀ। ਉਹ ਕਹਿੰਦਾ ਵੀ ਇੱਕੋ ਧਰਮ ਬਣਾਉਣਾ ਹੈ, ਇੱਕੋ ਧਰਮ ਤੇ ਚੱਲਣਾ ਹੈ, ਇੱਕੋ ਗੁਰਮੁਖ ਪਿਆਰਿਓ ਧਰਮ ਹੋਣਾ ਚਾਹੀਦਾ ਇਸਲਾਮ। ਤੇ ਗੁਰਮੁਖ ਪਿਆਰਿਓ ਫਿਰ ਕੀ ਸੀ, ਸਤਿਗੁਰੂ ਮਹਾਰਾਜ ਇਤਿਹਾਸ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਦੱਸਦੇ ਨੇ, ਉਹ ਕਹਿੰਦੇ ਨੇ ਪੱਚੀ ਮਈ ਸੋਲਾਂ ਸੌ ਪਚੱਤਰ ਈਸਵੀ ਨੂੰ ਗੁਰਮੁਖ ਪਿਆਰਿਓ ਇਹ ਕਿਰਪਾ ਰਾਮ ਜਿਹੜਾ ਸੀ ਸਤਿਗੁਰਾਂ ਦੇ ਕੋਲ ਗੁਰਮੁਖ ਪਿਆਰੇ ਉਸ ਵੇਲੇ ਫਰਿਆਦੀ ਬਣਿਆ। ਤੇ ਸਤਿਗੁਰਾਂ ਨੇ ਫਰਿਆਦ ਸੁਣਨ ਤੋਂ ਪਹਿਲਾਂ ਸਾਰੀ ਵਾਰਤਾਲਾਪ ਕੀਤੀ। ਕੋਲ ਬੈਠੇ ਗੁਰਮੁਖ ਪਿਆਰੇ ਸਿੱਖ ਸੰਗਤਾਂ ਨੇ ਵੀ ਸੁਣਿਆ। ਕਹਿੰਦੇ ਸਤਿਗੁਰੂ ਜੀ ਅੱਜ ਤੁਹਾਡੀ ਸ਼ਰਨ ਵਿੱਚ ਆਏ ਆ। ਕਹਿੰਦੇ ਲੱਗਿਆ ਸ਼ਰਨ ਦੇਣਾ ਨਹੀਂ ਮਰਨਾ ਸ਼ਹਿ ਰੱਖਦਾ। ਤੇ ਉਸ ਵੇਲੇ ਗੁਰਮੁਖ ਪਿਆਰੇ ਉਹਨਾਂ ਨੇ ਫਰਿਆਦ ਕੀਤੀ ਤੇ ਮਾਤਾ ਗੁਜਰ ਕੌਰ ਜੀ ਤੇ ਮਾਤਾ ਨਾਨਕੀ ਜੀ ਉਹ ਵੀ ਦਰਬਾਰ ਵਿੱਚ ਆਏ। ਆ ਕਹਿਣ ਲੱਗੇ ਇਹ ਸੰਗਤਾਂ ਜਿਹੜੀਆਂ ਆਈਆਂ ਨੇ ਇਹਨਾਂ ਦਰਸ਼ਨ ਕਰਨੇ ਜ਼ਰੂਰੀ ਨੇ। ਜਦੋਂ ਦਰਸ਼ਨ ਕੀਤਾ ਗੁਰਮੁਖ ਪਿਆਰਿਓ ਨਿਹਾਲ ਹੋ ਗਏ। ਕਿਰਪਾ ਰਾਮ ਕਹਿੰਦਾ ਅਸੀਂ ਨਿਹਾਲ ਹੋ ਗਏ ਆ। ਤੇ ਸੰਗਤਾਂ ਕਹਿੰਦੀਆਂ ਨੇ ਜਿਹੜੀਆਂ ਗੁਰਮੁਖ ਪਿਆਰੇ ਅੱਜ ਦਰਬਾਰ ਵਿੱਚ ਆਈਆਂ ਨੇ, ਨਾ ਹੀ ਕੋਈ ਨਿਸ਼ਾਨੀ ਸਾਡੀ ਧਰਮ ਦੀ ਤੇ ਨਾ ਹੀ ਸਾਡਾ ਕੋਈ ਵਸਾਬ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਗੋਬਿੰਦ ਕੀ ਉਹ ਤਾਰੀਫ ਕਮ ਹੈ। ਹਰ ਚੰਦ ਮੇਰੇ ਹਾਥ ਮੇਂ ਪਰ ਜੋਰ ਕਲਮ ਹੈ, ਕਹਾਂ ਲਿਖੂੰ ਵਸਫ ਇੱਕ ਤਾਵੀ ਰਕਮ ਹੈ। ਇੱਕ ਆਂਖ ਸੇ ਬੁਲਬੁਲਾ ਕੁਲ ਮਹਿਕ ਕੋ ਦੇਖੇ ਜਾਂ ਮਝਧਾਰ ਕੋ ਜਾਂ ਲਹਿਰ ਕੋ ਦੇਖੇ। ਜਦੋਂ ਕਹਿਣ ਲੱਗੇ ਵੀ ਸਾਡਾ ਧਰਮ ਇੰਨਾ ਖਤਰੇ ਵਿੱਚ, ਤੁਹਾਡਾ ਸਤਿਗੁਰੂ ਸੱਚੇ ਪਾਤਸ਼ਾਹ ਕੋਲ ਗੁਰਮੁਖ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੈ ਸਿੰਘ ਜੀ ਗੁਰਮੁਖ ਪਿਆਰਿਓ ਅਤੇ ਗੁਰੂ ਕੇ ਸਿੱਖ ਜਿਨ੍ਹਾਂ ਦਾ ਨਾਮ ਭਾਈ ਜੀਵਨ ਸਿੰਘ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਤੋਂ ਗੁਰਮੁਖ ਪਿਆਰੇ ਜਿਹੜੇ ਨੌ ਸਾਲ ਦੇ ਅਵਸਥਾ ਦੇ ਵਿੱਚ ਵੱਡੇ ਨੇ, ਕੋਲ ਬੈਠੀ ਗੁਰਮੁਖ ਪਿਆਰੇ ਸੰਗਤਾਂ ਸਰਵਣ ਕਰ ਰਹੀਆਂ ਨੇ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਮੈਂ ਤੁਹਾਡਾ ਧਰਮ ਕਿਵੇਂ ਬਚਾ ਸਕਦਾ? ਮਹਾਰਾਜ ਅਸੀਂ ਤੁਹਾਡੀ ਸ਼ਰਨ ਵਿੱਚ ਆਏ ਆ ਔਰੰਗਜ਼ੇਬ ਨੇ ਜਿਹੜਾ ਸਾਡੇ ਤੇ ਜ਼ੁਲਮ ਢਾਇਆ, ਕਹਿਰ ਕੀਤਾ, ਅਸੀਂ ਉਹ ਫਰਿਆਦ ਲੈ ਕੇ ਤੁਹਾਡੇ ਚਰਨਾਂ ਵਿੱਚ ਆਏ ਆ। ਸ਼ੇਰ ਅਫਗਾਨ ਸਾਨੂੰ ਮੁਸਲਮਾਨ ਜ਼ਬਰਦਸਤੀ ਬਣਾਉਣਾ ਚਾਹੁੰਦਾ ਹੈ। ਤੇ ਜਦੋਂ ਗੁਰਮੁਖ ਪਿਆਰੇ ਵਾਰਤਾ ਸੁਣੀ ਨਾ, ਮਾਤਾ ਨਾਨਕੀ ਜੀ ਕੋਲ ਬੈਠੇ ਨੇ ਤੇ ਮਾਤਾ ਗੁਜਰ ਕੌਰ ਜੀ ਤੇ ਬਾਲ ਗੋਬਿੰਦ ਰਾਏ, ਜਿਨ੍ਹਾਂ ਦੀ ਅਵਸਥਾ ਗੁਰਮੁਖ ਪਿਆਰੇ ਉਸ ਵੇਲੇ ਤਕਰੀਬਨ ਤਕਰੀਬਨ ਪੌਣੇ ਦਸ ਸਾਲ ਦੀ ਹੈ, ਪੌਣੇ ਦਸ ਸਾਲ ਦੀ, ਨੌਂ ਮਹੀਨੇ ਗੁਰਮੁਖ ਪਿਆਰੇ ਤੇ ਅੱਠ ਨੌਂ ਸਾਲ ਅੱਠ ਮਹੀਨੇ। ਸਤਿਗੁਰੂ ਹੱਸ ਪਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਗੋਬਿੰਦ ਰਾਏ, ਪਿਤਾ ਜੀ ਇਹ ਕੀ ਚਾਹੁੰਦੇ ਨੇ, ਕੀ ਫਰਿਆਦ ਲੈ ਕੇ ਆਏ ਨੇ? ਕਹਿੰਦੇ ਇਹ ਸਾਡਾ ਧਰਮ ਖਤਰੇ ਵਿੱਚ ਹੈ ਤਾਂ ਆਏ ਨੇ। ਇਹ ਮਹਾਂਪੁਰਖ ਅਤੇ ਗੁਰਮੁਖ ਪਿਆਰਿਓ, ਉਹ ਕਹਿੰਦੇ ਨੇ ਵੀ ਜਾਓ ਆਪਣਾ ਧਰਮ ਬਚਾਓ, ਆਪਣੇ ਇਸ਼ਟ ਦੇਵਤਾ ਨੂੰ ਯਾਦ ਕਰੋ। ਮਹਾਰਾਜ ਉਹਦੇ ਸ਼ਰਤ ਦੇ ਵਿੱਚ ਕੀ ਲਿਖਿਆ ਹੋਇਆ? ਕਿਉਂਕਿ ਕਿਰਪਾ ਰਾਮ ਨੇ ਉਹ ਪੜ੍ਹਿਆ ਨਹੀਂ। ਪੜ੍ਹਿਆ ਕਿਨੇ? ਸਤਿਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਵਿੱਚ ਪੜ੍ਹ ਕੇ ਸੁਣਾਓ ਇੱਕ ਵਾਰੀ। ਗੁਰਮੁਖ ਪਿਆਰੇ ਪੜ੍ਹਨ ਲੱਗੇ ਹੈ ਸਿੱਖ ਗੁਰੂ ਕਾ, ਜਿਹਦਾ ਨਾਂ ਗੁਰਮੁਖ ਪਿਆਰੇ ਭਾਈ ਚੀਮਾ ਜੀ ਹੈ। ਮਹਾਰਾਜ ਜਦੋਂ ਪੜ੍ਹ ਕੇ ਸੁਣਾਇਆ, ਉਹਦੇ ਵਿੱਚ ਸ਼ਰਤਾਂ ਤਿੰਨ ਲਿਖੀਆਂ ਨੇ, ਨਹੀਂ ਤਾਂ ਮੁਸਲਮਾਨ ਬਣ ਜਾਓ ਜਾਂ ਕਰਾਮਾਤ ਵਿਖਾਓ, ਨਹੀਂ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਓ। ਇਹ ਗੁਰਮੁਖ ਪਿਆਰੇ ਕਿਹਨੂੰ ਆਖੇ? ਇਹ ਕਿਰਪਾ ਰਾਮ ਨੂੰ ਆਖੇ। ਤੇ ਗੁਰਮੁਖ ਪਿਆਰਿਓ ਇਹ ਸੁਣ ਕੇ ਹੈਰਾਨ ਰਹਿ ਗਏ। ਬਾਲ ਗੋਬਿੰਦ ਰਾਏ ਕਹਿੰਦਾ, ਪਿਤਾ ਜੀ ਇਹ ਤਾਂ ਪੁਜਾਰੀ ਨੇ, ਇਹ ਮੰਦਰ ਵਿੱਚ ਪੂਜਾ ਕਰਨ ਵਾਲੇ ਨੇ, ਆਦੇ ਪ੍ਰਮਾਤਮਾ ਨੂੰ ਧਿਆਉਣ ਵਾਲੇ ਨੇ। ਇਹਨਾਂ ਨੇ ਗੁਰਮੁਖ ਪਿਆਰਿਓ ਪਿਤਾ ਜੀ ਇਹਨਾਂ ਨੇ ਤੁਹਾਡੀ ਮਹਿਮਾ ਸੁਣੀ, ਅੱਜ ਦਰਬਾਰ ਵਿੱਚ ਪਹੁੰਚੇ ਨੇ, ਇਹਨਾਂ ਦੀ ਫਰਿਆਦ ਸੁਣੀ ਜਾਵੇ। ਤੇ ਮਾਤਾ ਨਾਨਕੀ ਜੀ ਕਹਿਣ ਲੱਗੇ, ਪੁੱਤਰ ਜੀ ਤੁਹਾਡੇ ਤੋਂ ਪਵਿੱਤਰ ਸੀਸ ਕਿਸੇ ਦਾ ਨਹੀਂ ਹੋ ਸਕਦਾ। ਮਾਤਾ ਗੁਜਰ ਕੌਰ ਜੀ ਨੇ ਵੀ ਗੁਰਮੁਖ ਪਿਆਰੇ ਜੋੜ ਦਿੱਤਾ। ਬਾਲ ਗੋਬਿੰਦ ਰਾਏ ਹੱਸ ਕੇ ਕਹਿਣ ਲੱਗਾ, ਪਿਤਾ ਜੀ ਜਾਓ, ਡੁੱਬਦੀ ਬੇੜੀ ਨੂੰ ਤੁਸੀਂ ਬੰਨੇ ਲਾ ਸਕਦੇ ਹੋ। ਤੇ ਜਦੋਂ ਗੁਰਮੁਖ ਪਿਆਰੇ ਸੁਣਦਾ ਨਾ, ਇੱਕ ਪੌਣੇ ਦਸ ਸਾਲ ਦਾ ਪੁੱਤਰ ਆਪਣੇ ਪਿਤਾ ਨੂੰ ਕਹਿ ਰਿਹਾ, ਜਾਓ ਤੁਸੀਂ ਦਿੱਲੀ ਵਿੱਚ ਜਾ ਕੇ ਆਪਣਾ ਸੀਸ ਲਾਓ, ਤੀਜੀ ਸ਼ਰਤ ਨੂੰ ਪ੍ਰਵਾਨ ਕਰ ਲਓ। ਤੇ ਉਸ ਵੇਲੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਬੇਟਾ ਗੋਬਿੰਦ ਰਾਏ ਤੂੰ ਯਤੀਮ ਹੋ ਜਾਵੇਂਗਾ, ਅਨਾਥ ਹੋ ਜਾਵੇਂਗਾ। ਪਿਤਾ ਜੀ ਮੇਰੇ ਦੇਸ਼ ਦੇ ਵਸਣ ਵਾਲੇ ਲੋਕ ਯਤੀਮ ਨਾ ਹੋਣ, ਅਨਾਥ ਨਾ ਹੋਣ, ਭਾਵੇਂ ਮੈਂ ਅਨਾਥ ਹੋ ਜਾਵਾਂ, ਭਾਵੇਂ ਮੈਂ ਯਤੀਮ ਹੋ ਜਾਵਾਂ, ਮੇਰੇ ਸਿਰ ਤੇ ਛੱਤ ਨਾ ਰਵੇ, ਪਰ ਅੱਜ ਜਿਹੜੇ ਫਰਿਆਦ ਸੰਗਤ ਲੈ ਕੇ ਉਹਨਾਂ ਦੀ ਆਸ ਜ਼ਰੂਰ ਸੁਣੀ ਜਾਵੇ। ਕਿਵੇਂ ਗੁਰਮੁਖ ਪਿਆਰਿਓ ਅਨਾਥ ਅਮਰਨਾਥ ਦੇ ਮੰਦਿਰ ਵਿੱਚ ਗੁਰਮੁਖ ਪਿਆਰੇ ਜਿਹੜੀ ਅਰਦਾਸ ਨਾ ਹੋਈ, ਉਹ ਅੱਜ ਸਤਿਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਪ੍ਰਵਾਨ ਹੋ ਗਈ ਹੈ। ਬਾਲ ਗੋਬਿੰਦ ਰਾਏ ਗੁਰਮੁਖ ਪਿਆਰਿਓ ਕਿਵੇਂ ਆਪਣੇ ਪਿਤਾ ਨੂੰ ਕਹਿ ਰਿਹਾ ਤੇ ਮਾਤਾ ਨਾਨਕੀ ਜੀ ਨੇ ਜਿਵੇਂ ਅਰਦਾਸ ਕੀਤੀ ਹੈ, ਢਾਡੀ ਜਥੇ ਤੋਂ ਗੁਰਮੁਖ ਪਿਆਰਿਓ ਡੁੱਬਦੀ ਬੇੜੀ ਨੂੰ ਕਿਵੇਂ ਬੰਨੇ ਲਾਉਣ ਲੱਗੇ ਨੇ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਉਂ ਕਰ ਰਹੇ ਨੇ।
ਬਹੁਤ ਵਧੀਆ।
ਜਾਵੋ
ਜਾਵੋ ਡੁੱਬਦੀ ਬਚਾਵੋ ਦੁਨੀਆ, ਸੀਸ ਪਿਤਾ ਜੀ, ਹਾਂ ਸੀਸ ਪਿਤਾ ਦੀ ਡਲੀ ਵਿੱਚ ਲਾਵੋ।
ਸਵਾ ਸਵਾ ਮਣ ਜੰਜੂ ਲਾਵੇ, ਨਿਤ ਦਾ ਕਰਮ ਬਣਾਇਆ, ਨਿਤ ਦਾ ਕਰਮ ਬਣਾਇਆ।
ਉਹ ਸਵਾ ਸਵਾ ਮਣ ਜੰਜੂ ਲਾਵੇ, ਨਿਤ ਦਾ ਕਰਮ ਬਣਾਇਆ ਉਹਨੇ, ਨਿਤ ਦਾ ਕਰਮ ਬਣਾਇਆ।
ਟੀਕਾ ਤੋਤੀ ਬੋਤੀ ਦਾ ਓ ਜੜ ਤੋਂ ਕਰਨ ਸਫਾਇਆ, ਜੜ ਤੋਂ ਕਰਨ ਸਫਾਇਆ।
ਉਹ ਟਿੱਕਾ ਧੋਤੀ ਬੋਤੀ ਦਾ ਹੋ ਜੜ ਤੋਂ ਕਰਨ ਸਫਾਇਆ, ਜੜ ਤੋਂ ਕਰਨ ਸਫਾਇਆ।
ਉਹ ਟੀਕਾ ਧੋਤੀ ਬੋਤੀ।
ਦਾਇਓ, ਟੀਕਾ ਤੋਤੀ ਬੋਦੀ ਦਾਇਓ, ਜੜ ਤੋਂ ਕਰਨ ਸਫਾਇਆ ਜੀ। ਜਾਓ
ਜਾਵੋ ਡੁੱਬਦੀ ਬਚਾਵੋ ਦੁਨੀਆ, ਸੀਸ ਪਿਤਾ ਜੀ, ਹਾਂ ਸੀਸ ਪਿਤਾ ਜੀ ਦਿੱਲੀ ਵਿੱਚ ਲਾਵੋ।
ਪੰਡਤ ਚੱਲ ਕਸ਼ਮੀਰੋਂ ਆਏ, ਰੋ ਰੋ ਦੇਣ ਦੁਹਾਈਆਂ, ਰੋ ਰੋ ਦੇਣ ਦੁਹਾਈਆਂ।
ਓ ਪੰਡਤ ਚੱਲ ਕਸ਼ਮੀਰੋਂ ਵਾਹੇ, ਰੋ ਰੋ ਦੇਣ ਦੁਹਾਈਆਂ, ਰੋ ਰੋ ਦੇਣ ਦੁਹਾਈਆਂ।
ਇੱਜ਼ਤ ਬਚਾਓ ਇਹਨਾਂ ਦੀ ਜਾ ਕੇ, ਆਪੇ ਸਹੂ ਜੁਦਾਈਆਂ, ਆਪੇ ਸਹੂ ਜੁਦਾਈਆਂ।
ਇੱਜ਼ਤ ਬਚਾਵੋ ਇਹਨਾਂ ਦੀ ਜਾ ਕੇ, ਆਪੇ ਸਹੂ ਜੁਦਾਈਆਂ, ਆਪੇ ਸਹੂ ਜੁਦਾਈਆਂ।
ਇੱਜ਼ਤ ਬਚਾਓ ਇਹਨਾਂ ਦੀ ਜਾ ਕੇ, ਇੱਜ਼ਤ ਬਚਾਓ ਇਹਨਾਂ ਦੀ ਜਾ ਕੇ, ਆਪੇ ਸਹੂ ਜੁਦਾਈਆਂ ਜੀ। ਜਾਓ
ਜਾਵੋ ਡੁੱਬਦੀ ਬਚਾਵੋ ਦੁਨੀਆ, ਸੀਸ ਪਿਤਾ ਜੀ, ਹਾਂ ਸੀਸ ਪਿਤਾ ਜੀ ਦਲੀ ਵਿੱਚ ਲਾਵੋ।
ਧਰਮ ਭਗਤ ਦਾ ਰਾਹੀ ਬਣ ਕੇ, ਧਰਮ ਭਗਤ ਦਾ ਰਾਹੀ ਬਣ ਕੇ, ਮੰਜ਼ਿਲ ਵੱਲ ਸਿਧਾਓ।
ਮੰਜ਼ਿਲ ਵੱਲ ਸਿਧਾਓ।
ਉਹ ਧਰਮ ਭਗਤ ਦਾ ਰਾਹੀ ਬਣ ਕੇ ਮੰਜ਼ਿਲ ਵੱਲ ਸਿਧਾਵੋ, ਮੰਜ਼ਿਲ ਵੱਲ ਸਿਧਾਵੋ।
ਮਾਰ ਜ਼ੁਲਮ ਦੀ ਅੱਗ ਪਈ ਮੱਚੇ, ਪਾ ਕੇ ਖੂਨ ਬੁਝਾਓ, ਪਾ ਕੇ ਖੂਨ ਬੁਝਾਓ।
ਉਹ ਮਾਰ ਜ਼ੁਲਮ ਦੀ ਅੱਗ ਪਈ ਮੱਚੇ, ਪਾ ਕੇ ਖੂਨ ਬੁਝਾਵੋ, ਪਾ ਕੇ ਖੂਨ ਬੁਝਾਵੋ।
ਓ ਮਾਰ ਜ਼ੁਲਮ ਦੀ ਅੱਗ ਪਈ ਮੱਚੇ, ਮਾਰ ਜ਼ੁਲਮ ਦੀ ਅੱਗ ਪਈ ਮੱਚੇ, ਪਾ ਕੇ ਖੂਨ ਬੁਝਾਓ ਜੀ। ਜਾਓ
ਜਾਵੋ ਡੁੱਬਦੀ ਬਚਾਵੋ ਦੁਨੀਆ, ਸੀਸ ਪਿਤਾ ਜੀ, ਹਾਂ ਸੀਸ ਪਿਤਾ ਜੀ ਦਿੱਲੀ ਵਿੱਚ ਲਾਓ,
ਸੀਸ ਪਿਤਾ ਜੀ
ਦਿੱਲੀ ਵਿੱਚ ਲਾਵੋ,
ਸੀਸ ਪਿਤਾ ਜੀ
ਦਿੱਲੀ ਵਿੱਚ ਲਾਵੋ।
ਛਾਏ ਜਾਤੀ ਏਕਤਾ ਅਨੇਕਤਾ ਬੁਲਾਏ ਜਾਤੀ, ਹੋਵਤੀ ਕੁਚੀਰਤਾ ਕਤੇਵਨ ਪੁਰਾਨ ਕੀ, ਪਾਪ ਪਰਖ ਜਾਤੇ ਧਰਮ ਤਸਕ ਜਾਤੇ ਵਰਨ ਰਖ ਜਾਤੇ, ਹੋਵਤੀ ਨਾ ਸਾਹਿਬ ਨਿਧਾਨ ਕੀ, ਦੇਵੀ ਦਿਓ ਦੋਹਰਾ ਸੰਤੋਖ ਸਿੰਘਾ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਕਹਿੰਦੇ ਜੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇਗ ਬਹਾਦਰ ਹਿੰਦ ਦੀ ਚਾਦਰ, ਅੱਜ ਗੁਰਮੁਖ ਪਿਆਰਿਓ ਬਾਲ ਗੋਬਿੰਦ ਰਾਏ ਨੇ ਗੁਰਮੁਖ ਪਿਆਰਿਓ ਜਿਵੇਂ ਹੱਸ ਕੇ ਕਿਹਾ ਨਾ, ਪਿਤਾ ਜੀ ਤੁਹਾਡਾ ਸੀਸ ਪਵਿੱਤਰ ਹੈ, ਤੁਸੀਂ ਜਾਓ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਲਾ ਕੇ ਆਪਣਾ ਸੀਸ, ਇਹਨਾਂ ਦਾ ਧਰਮ ਬਚਾਓ। ਗੁਰਮੁਖ ਪਿਆਰਿਓ, ਸਤਿਗੁਰੂ ਕਹਿੰਦੇ ਨੇ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਹੋਰ ਕੁੱਲ ਦੁਨੀਆ ਦੇ ਬੂਟੇ ਜਦ ਸੁੱਕਿਆਂ ਸੁੱਕ ਜਾਂਦੇ, ਐ ਪਰ ਫੁੱਲਾਂ ਦੇ ਮੁਰਝਾਇਆ ਇਹ ਬੂਟਾ ਵੀ ਸੁੱਕ ਜਾਏ। ਮਾਤਾ ਨਾਨਕੀ ਜੀ ਕੋਲ ਖੜੇ ਨੇ, ਕਹਿਣ ਲੱਗੇ ਪੁੱਤਰ ਜੀ ਜਾਓ। ਜੇ ਗੁਰਮੁਖ ਪਿਆਰਿਓ ਕਿਸੇ ਪੁੱਤਰ ਨੂੰ ਸੱਟ ਲੱਗ ਜਾਵੇ ਨਾ, ਤੇ ਮਾਂ ਦੇ ਗੁਰਮੁਖ ਪਿਆਰੇ ਅੱਖਾਂ ਵਿੱਚੋਂ ਅੱਥਰੂ ਆ ਜਾਂਦੇ ਨੇ, ਗੋਦ ਵਿੱਚ ਲੈ ਲੈਂਦੀ ਹੈ, ਪਰ ਅੱਜ ਮਾਂ ਆਪਣੇ ਪੁੱਤਰ ਨੂੰ ਸ਼ਹੀਦ ਹੋਣ ਵਾਸਤੇ ਕਹਿ ਰਹੀ ਹੈ। ਤੇ ਗੁਰਮੁਖ ਪਿਆਰਿਓ ਅੱਜ ਆਪਣੇ ਪਿਤਾ ਨੂੰ ਪੁੱਤਰ ਕਹਿ ਰਿਹਾ, ਪਿਤਾ ਜੀ ਜਾਓ, ਸੀਸ ਬਲੀਦਾਨ ਚਾਂਦਨੀ ਚੌਂਕ ਦੇ ਵਿੱਚ ਲਾ ਦਿਓ। ਤੇ ਸਤਿਗੁਰੂ ਮਹਾਰਾਜ ਇਹ ਸੁਣ ਕੇ ਮੁਸਕਰਾਏ, ਮੁਸਕਰਾ ਕੇ ਕਹਿਣ ਲੱਗੇ ਬੇਟਾ ਬੜਾ ਸੋਹਣਾ ਬਚਨ ਹੈ।
ਕਿ ਤੁਸੀਂ ਇਹ ਬਚਨ ਕੀਤਾ ਹੈ, ਪਰ ਖਿਆਲ ਰੱਖੀ ਤੂੰ ਯਤੀਮ ਨਾ ਹੋ ਜਾਵੇਂ। ਨਹੀਂ ਪਿਤਾ ਜੀ, ਮੈਂ ਯਤੀਮ ਨਹੀਂ ਹੋਵਾਂਗਾ, ਸਦਾ ਵਾਸਤੇ ਤੁਹਾਡਾ ਹੱਥ ਮੇਰੇ ਸਿਰ ਤੇ ਹੋਵੇਗਾ ਗੁਰੂ ਨਾਨਕ ਸਾਹਿਬ ਜੀ ਦਾ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜਿਸ ਵੇਲੇ ਚੱਲ ਰਹੇ ਨੇ ਤੇ ਇੱਕ ਪਾਸੇ ਕੌਣ? ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ ਤੇ ਗੁਰਮੁਖ ਪਿਆਰਿਓ ਬਾਲ ਗੋਬਿੰਦ ਰਾਏ, ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਅੱਖਾਂ ਵਿੱਚੋਂ ਅੱਥਰੂ ਆਏ, ਖੋਰੇ ਪਤਾ ਨਹੀਂ ਸਤਿਗੁਰਾਂ ਦੇ ਦਰਸ਼ਨ ਹੋਣਗੇ ਕਿ ਨਹੀਂ ਹੋਣਗੇ। ਤੇ ਇੱਕ ਪਾਸੇ ਮਹਾਰਾਜ ਤਿਆਰੀ ਕਰ ਰਹੇ ਨੇ ਆਪਣੇ ਸਿੱਖਾਂ ਨੂੰ ਲੈ ਕੇ। ਗੁਰਮੁਖ ਪਿਆਰਿਓ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੇ ਸਿੰਘ ਜੀ ਤੇ ਗੁਰਮੁਖ ਪਿਆਰਿਓ ਪੰਜਵੇਂ ਸਤਿਗੁਰੂ ਆਪ ਨੇ। ਜਦੋਂ ਤਿਆਰੀ ਕੀਤੀ, ਸਤਿਗੁਰੂ ਮਹਾਰਾਜ ਜਾਣੀ ਜਾਣ ਦਿਲਾਂ ਦੀ ਘੜਦੇ ਜਾਣਨ ਵਾਲੇ। ਇੱਕ ਮਾਈ ਬੈਠੀ ਆਗਰੇ ਗੁਰਮੁਖ ਪਿਆਰੇ ਸਤਿਗੁਰਾਂ ਨੂੰ ਯਾਦ ਕਰਦੀ ਹੈ। ਉਹ ਕਹਿੰਦੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਨੌਵੀਂ ਜੋਤ ਮੈਂ ਆਪਣੇ ਹੱਥਾਂ ਦੇ ਨਾਲ ਸੂਤ ਕੱਤ ਕੇ ਤੁਹਾਡੇ ਵਾਸਤੇ ਇੱਕ ਚੋਲਾ ਬੜਾ ਸੋਹਣਾ ਤਿਆਰ ਕੀਤਾ ਹੈ। ਮਹਾਰਾਜ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੀ ਹਾਂ, ਮੈਨੂੰ ਕਦੋਂ ਮੌਕਾ ਮਿਲੇ ਮੈਂ ਅਨੰਦਪੁਰ ਸਾਹਿਬ ਆਵਾਂ। ਪਰ ਸਤਿਗੁਰਾਂ ਨੇ ਅੰਦਰ ਦੀ ਆਵਾਜ਼ ਨਾਲ ਗੁਰਮੁਖ ਪਿਆਰੇ ਅੰਦਰ ਦੀ ਆਤਮਾ ਦੇ ਨਾਲ ਅੱਜ ਮਾਈ ਦੀ ਫਰਿਆਦ ਪੂਰੀ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਵੇਂ ਕਹਿ ਰਹੇ ਨੇ, ਇੱਕ ਮਾਈ ਬੈਠੀ ਆਗਰੇ ਬਈ ਕਰੇ ਗੁਰਾਂ ਨੂੰ ਯਾਦ, ਉਹਨੇ ਸੱਚੇ ਦਿਲ ਨਾਲ ਬੈਠ ਕੇ ਕਿਵੇਂ ਫਰਿਆਦ ਕਰਦੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਉਹ ਤਾਰੀਫ ਕਮ ਹੈ। ਹਰ ਚੰਦ ਮੇਰੇ ਹਾਥ ਮੇਂ ਪਰ ਜੋੜ ਕਲਮ ਹੈ, ਕਹਾਂ ਲਿਖੂੰ ਵਸਫ ਇੱਕ ਤਾਵੀ ਰਕਮ ਹੈ। ਇੱਕ ਆਂਖ ਸੇ ਬੁਲਬੁਲਾ ਕੁਲ ਬਹਿਰ ਕੋ ਦੇਖੇ। ਮਾਤਾ ਨਾਨਕੀ ਅੱਖਾਂ ਦੇ ਵਿੱਚੋਂ ਹੱਥਰੂ ਤੇਰਨ ਲੱਗੇ ਨੇ, ਕਹਿਣ ਲੱਗੇ ਅੱਜ ਪਿਤਾ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ। ਬਾਲ ਗੋਬਿੰਦ ਰਾਏ ਨੇ ਹੱਸ ਕੇ ਕਿਹਾ, ਪਿਤਾ ਜਾਓ। ਤੇ ਮਾਤਾ ਨਾਨਕੀ ਜੀ ਕਿਵੇਂ ਤੋਰ ਰਹੇ ਨੇ, ਇੱਕ ਪਾਸੇ ਮਾਈ ਦੀ ਫਰਿਆਦ ਗੁਰਮੁਖ ਪਿਆਰਿਓ ਸਤਿਗੁਰੂ ਕਿਵੇਂ ਪੂਰੀ ਕਰ ਰਹੇ ਨੇ, ਢਾਡੀ ਜਥੇ ਤੋਂ ਯੋ ਸਰਵਣ ਕਰੋ।
ਉੱਚੀ ਰੱਖੋ, ਥੋੜੇ ਨਾ ਮਾਰੇ ਜ਼ਿਆਦਾ। ਹੋ।
ਇੱਕ
ਕਮਾਈ ਬੈਠੀ ਆਗਰੇ,
ਇੱਕ
ਕਮਾਈ ਬੈਠੀ ਆਗਰੇ, ਕਰੇ ਗੁਰਾਂ ਨੂੰ ਯਾਦ ਆਉਣੇ ਸੱਚੇ ਦਿਲ ਨਾਲ ਬੈਠ ਕੇ।
ਉਹਨੇ
ਸੱਚੇ ਦਿਲ ਨਾਲ ਬੈਠ ਕੇ ਕੀਤੀ ਫਰਿਆਦ, ਕਹਿੰਦੀ ਜ਼ਿੰਦਗੀ ਦੀ ਨਾ ਦਾਤਿਆ।